ਇਹ ਵੱਡੇ ਕਬੂਤਰਾਂ ਬਾਈ ਜੋੜਿਆਂ ਵਾਲੇ?
ਹਾਂ, ਵੱਡੇ ਆ ਬਾਈ। ਵਿੱਚ ਹੈਗੇ ਨੇ ਪੱਠੇ ਹੀ ਫਿਰਦੇ ਆ ਵਿੱਚ।
ਠੀਕ ਆ।
ਆਹ ਐਕਟਿਵ ਜਿੱਤਿਆ ਵਿਸਾਖੀ ਵਾਲਾ ਦੂਸਰ।
ਅੱਛਾ, ਵਿਸਾਖੀ ਵਾਲੇ ਦਿਨ।
ਹਾਂ।
ਦੂਸਰ ਨੂੰ ਛੱਡਿਆ ਸੀ?
ਹਾਂ, ਸੱਜੋ ਮਾਜਰਾ ਜਿੱਤਿਆ। ਉਧਰੋਂ ਢਾਂਗੇ 6 ਵਜੇ ਲਵਾਤੀ ਕਬੂਤਰ ਦਾ, ਪੰਜ ਛੇ ਫਿਰਦੇ ਸੀ ਦੂਸਰ ਨੂੰ।
ਠੀਕ ਆ ਬਾਈ, ਠੀਕ ਆ ਜੀ।
ਇਹ ਡਾਉਂਦਾ ਜਵਾਕ ਹੀ ਸੀ ਇਹ। ਛੋਟਾ ਜਿਹਾ ਜਵਾਕ, ਪੰਜ ਚਾਰ ਕਬੂਤਰ ਉਡਾਏ ਨੇ, ਉਡਾਏ ਨਹੀਂ ਹੈਗੇ ਕਬੂਤਰ।
ਅੱਛਾ ਜੀ।
ਹਾਂ।
ਮੇਨ ਬਾਈ ਕਿਹੜੀਆਂ ਨਸਲਾਂ ਨੇ ਆਪਣੇ ਕੋਲੇ?
ਮੇਨ ਤਾਂ ਮੁੰਡਾ ਲਾਲੀ ਆ ਵੱਡੀ ਘਟਾਣੀ ਤੋਂ।
ਹਾਂ।
ਉਹਦੇ ਕੋਲ ਆਏ ਹੋਏ ਨੇ। ਮੁੰਡਾ ਗੋਲਾ ਆਪਣੇ ਇਕੱਠੇ ਹੀ ਅਸੀਂ ਪਹਿਲਾਂ ਉਡਾਉਂਦੇ ਸੀ।
ਅੱਛਾ ਜੀ।
ਹੈਗੇ ਤਾਂ ਫੌਜੀ ਵਾਲੇ ਕਬੂਤਰ ਨੇ।
ਅੱਛਾ, ਫੌਜੀ ਵਾਲੇ ਹੀ ਨੇ।
ਹਾਂਜੀ।
ਠੀਕ ਆ ਬਾਈ, ਠੀਕ ਆ। ਇਹ ਜਾਣੀ ਵੱਡੇ ਛੋਟੇ ਸਾਰੇ ਹੀ ਸੇਲ ਕਰਨੇ ਆ ਬਾਈ ਆਪਾਂ, ਹਨਾ?
ਕੋਈ ਨਹੀਂ ਬਾਈ ਆਪਾਂ ਹੁਣ।
ਠੀਕ ਆ।
ਆਪਣੇ ਹੈ ਨਹੀਂ ਕੋਈ ਰੱਖਣ ਵਾਲਾ।
ਠੀਕ ਆ। ਸੋ ਇੱਧਰ ਆ ਜਾਓ ਬਾਈ, ਹੁਣ ਇੱਧਰ ਵੀ ਦਿਖਾ ਦਿਓ ਕੋਈ ਜਿਹੜਾ ਇੱਧਰ ਕੋਈ।
ਆਹ ਐਕਟਿਵ ਜਿੱਤਿਆ ਵਿਸਾਖੀ ਵਾਲਾ ਦੂਸਰ।
ਅੱਛਾ, ਵਿਸਾਖੀ ਵਾਲੇ ਦਿਨ।
ਹਾਂ।
ਦੂਸਰ ਨੂੰ ਛੱਡਿਆ ਸੀ?
ਹਾਂ, ਸੱਜੋ ਮਾਜਰਾ ਜਿੱਤਿਆ। ਉਧਰੋਂ ਢਾਂਗੇ 6 ਵਜੇ ਲਵਾਤੀ ਕਬੂਤਰ, ਪੰਜ ਛੇ ਫਿਰਦੇ ਸੀ ਦੂਸਰ ਨੂੰ।
ਠੀਕ ਆ ਬਾਈ।
ਠੀਕ ਆ ਜੀ।
ਇਹਦਾ ਉਡਾਉਂਦਾ ਜਵਾਕ ਹੀ ਸੀ ਇਹ। ਛੋਟਾ ਜਿਹਾ ਜਵਾਕ, ਪੰਜ ਚਾਰ ਕਬੂਤਰ ਉਡਾਏ ਨੇ, ਉਡਾਏ ਨਹੀਂ ਹੈਗੇ ਕਬੂਤਰ।
ਅੱਛਾ ਜੀ।
ਹਾਂ।
ਮੇਨ ਬਾਈ ਕਿਹੜੀਆਂ ਨਸਲਾਂ ਨੇ ਆਪਣੇ ਕੋਲੇ?
ਮੇਨ ਤਾਂ ਮੁੰਡਾ ਲਾਲੀ ਆ ਵੱਡੀ ਘਟਾਣੀ ਤੋਂ।
ਹਾਂ।
ਉਹਦੇ ਕੋਲ ਆਏ ਹੋਏ ਨੇ। ਮੁੰਡਾ ਗੋਲਾ, ਆਪਣੇ ਇਕੱਠੇ ਹੀ ਅਸੀਂ ਪਹਿਲਾਂ ਉਡਾਉਂਦੇ ਸੀ।
ਅੱਛਾ ਜੀ।
ਹੈਗੇ ਤਾਂ ਫੌਜੀ ਵਾਲੇ ਕਬੂਤਰ ਨੇ।
ਅੱਛਾ, ਫੌਜੀ ਵਾਲੇ ਹੀ ਨੇ।
ਹਾਂਜੀ।
ਠੀਕ ਆ ਬਾਈ, ਠੀਕ ਆ। ਇਹ ਜਾਣੀ ਵੱਡੇ ਛੋਟੇ ਸਾਰੇ ਹੀ ਸੇਲ ਕਰਨੇ ਆ ਬਾਈ ਆਪਾਂ, ਹਨਾ?
ਕੋਈ ਨਹੀਂ ਬਾਈ ਆਪਾਂ ਹੁਣ।
ਠੀਕ ਆ।
ਆਪਣੇ ਹੈ ਨਹੀਂ ਕੋਈ ਰੱਖਣ ਵਾਲਾ।
ਠੀਕ ਆ। ਸੋ ਇੱਧਰ ਆ ਜਾਓ ਬਾਈ, ਹੁਣ ਇੱਧਰ ਵੀ ਦਿਖਾ ਦਿਓ ਕੋਈ ਜਿਹੜਾ ਇੱਧਰ ਕੋਈ। ਹਾਂਜੀ ਬਾਈ।
ਜਿਵੇਂ ਆਪਣੇ ਕੋਲ ਜ਼ਿਆਦਾ ਹੈ ਨਾ ਰੰਗੀ ਵਾਲਾ ਬਲੱਡ।
ਅੱਛਾ ਜੀ।
ਸਾਰੇ ਕਬੂਤਰਾਂ ਜੀ ਆਪਣੇ ਲਾ ਲਾ ਵੀ ਯਾਰਾਂ ਮਿੱਤਰਾਂ ਨੂੰ ਕਿਹੜੇ ਦਿੱਤੇ ਹੋਏ ਨੇ।
ਹਾਂ।
ਜ਼ਿਆਦੇ ਰੰਗੀ ਵਾਲੇ ਕਬੂਤਰ ਹੀ ਦਿੱਤੇ ਹੋਏ ਨੇ।
ਠੀਕ ਆ ਬਾਈ।
ਜਿਵੇਂ ਆਪਣੇ ਕੋਲ ਜ਼ਿਆਦੇ ਮੋਟਰਸਾਈਕਲ ਰੰਗੀ ਵਾਲੇ ਕਬੂਤਰ ਹੀ ਦਿੱਤੇ ਨੇ।
ਠੀਕ ਆ। ਕਿੰਨੇ ਮੋਟਰਸਾਈਕਲ ਜਿੱਤੇ ਆ ਬਾਈ ਆਪਾਂ?
ਆਪਾਂ 13 ਮੋਟਰਸਾਈਕਲ।
ਅੱਛਾ ਜੀ।
ਹਾਂ।
ਅੱਛਾ, ਇਹਨਾਂ ਕਬੂਤਰਾਂ ਚੋਂ ਹੀ ਜ਼ਿਆਦਾ ਹੀ ਜਿੱਤੇ ਹੋ?
ਹਾਂ ਜੀ। ਕਿਵੇਂ ਲਾ ਲਾ ਇਹਨਾਂ ਦੇ ਕੰਮ ਚੌਥੀ ਜਗ੍ਹਾ ਜਿੱਤ ਗਿਆ, ਕੋਈ ਤੀਜੀ ਜਗ੍ਹਾ ਜਿੱਤ ਗਿਆ। ਯਾਨੀ ਇਹ ਆਪਣੇ ਕਬੂਤਰ ਜਾਂਦੇ ਨਹੀਂ ਬਾਈ।
ਅੱਛਾ ਜੀ।
ਜਾਂਦੇ ਆ ਦੂਜੇ ਵੀ ਨਹੀਂ ਹੈਗੇ, ਜਿਹੜੀ ਲਾ ਵਿੱਚ ਪੁਰੇ ਨੂੰ ਕਬੂਤਰ ਚਲੇ ਜਾਂਦੇ ਨੇ, ਇਹ ਪੁਰੇ ਨੂੰ ਨਹੀਂ ਜਾਂਦੇ ਹੈਗੇ।
ਠੀਕ ਆ।
ਜਿੱਦਾਂ ਆਹ ਕਬੂਤਰ ਆਪਣਾ ਛੱਡੂਗਾ ਪੁਰਾ ਕਿੰਨਾ ਮਰਜ਼ੀ ਹੋਵੇ।
ਠੀਕ ਆ, ਠੀਕ ਆ। ਜਾਣੀ 100% ਤੁਸੀਂ ਐਨ ਸਹੀ ਚੀਜ਼ ਜਿਹੜੇ ਦੇਣੇ ਆ, ਐਨ ਇੱਕ ਨੰਬਰ ਕਬੂਤਰ ਨੇ।
ਇੱਕ ਨੰਬਰ, ਕੋਈ ਬੇਈਮਾਨੀ ਨਹੀਂ ਹੈਗੀ, ਆਪਾਂ ਕੋਈ ਰੱਖਣਾ ਨਹੀਂ ਹੈਗਾ।
ਠੀਕ ਆ ਬਾਈ, ਠੀਕ ਆ। ਇਹ ਵੀ
ਆਪਾਂ ਮੋਟਰਸਾਈਕਲ ਜਿੱਤੇ ਕਬੂਤਰ ਸਾਰੇ ਇਹਦੀ ਜਿਹੜੀ ਲਾ 45, 46 ਕਬੂਤਰ ਦੁਸਰ ਉੱਡੇ ਸੀ।
ਹਾਂਜੀ।
ਰੰਗੀਆਂ ਵੱਡੀ ਬਾਜੀ ਆਪਾਂ ਉੱਥੇ ਦੂਜਾ ਨੰਬਰ ਵੀ, ਪਹਿਲਾ ਨੰਬਰ ਵੀ।
ਠੀਕ ਆ ਬਾਈ, ਇਹਨਾਂ ਕਬੂਤਰਾਂ ਚੋਂ ਹੀ ਆ।
ਹਾਂ। ਜਦ ਇਹੀ ਆਪਾਂ ਛੱਡਦੀ ਵੱਧ ਇਹੀ ਸੀ ਉੱਤੇ।
ਠੀਕ ਆ ਬਾਈ। ਇਹ ਪਿਛੋਕੜ ਕਿਹੜਾ ਇਹਨਾਂ ਦਾ ਬਾਈ?
ਇਹ ਫੌਜੀ ਵਾਲਾ ਤੇ ਜੀਤੇ ਬਾਈ ਤੋਂ ਹੀ ਕਬੂਤਰੀ।
ਅੱਛਾ, ਠੀਕ ਆ। ਜੀਤੇ ਬਾਈ ਯਾਰ ਫੌਜੀ ਵਾਲਾ। ਫੌਜੀ ਧਮੋਟ, ਹਾਂ।
ਮੁੰਡਾ ਲਾਲੀ ਘਟਾਣੀ ਆ।
ਠੀਕ ਆ ਬਾਈ।
ਹਾਂ, ਉਹਦੇ ਕੋਲ ਗੋਲਾ ਮੁੰਡਾ ਉਹਦੇ ਨਾਲ ਹੀ ਹੁੰਦਾ।
ਠੀਕ ਆ ਬਾਈ।
ਕਿਵੇਂ ਲਾ ਲਾ ਇਹਨੇ ਮਦੀਨਾ ਨੇ ਨਾਰਵੇ, ਕਿਵੇਂ ਲਾ ਲਾ ਵੀ ਆਪਾਂ ਰੱਖ ਲੈਨੇ ਆ ਵੱਧ, ਬਾਜੀਆਂ ਘੱਟ ਹੀ ਛੱਡਦੇ ਆ।
ਅੱਛਾ, ਇਹਨਾਂ ਨੂੰ ਘੱਟ ਛੱਡਦੇ ਹੋ ਬਾਜੀ?
ਹਾਂ, ਕਿਵੇਂ ਵਿੱਚ ਪਾ ਲਈਦਾ ਬਾਕੀ ਕਬੂਤਰਾਂ ਦੇ।
ਠੀਕ ਆ ਬਾਈ।
ਇਹ ਭੱਜਣ ਨਹੀਂ ਹੁੰਦੇ ਹੈਗੇ, ਕਿਵੇਂ ਲਾ ਲਾ ਵੀ ਦੌੜ ਕਬੂਤਰਾਂ ਦਾ ਵੀ ਆਪਾਂ ਪਾ ਲਈਦਾ ਨਾ।
ਹਾਂ।
ਛੱਡ ਦਈਏ ਵਿੱਚ?
ਛੱਡ ਦੇ ਬਾਈ, ਛੱਡ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਬਾਈ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਬਾਈ ਜੀ ਪਹੁੰਚੇ ਆ ਪਿੰਡ ਧਮੋਟ, ਬਾਈ ਜੀ ਬੂਟੇ ਧਮੋਟ ਦੇ ਘਰੇ ਪਹੁੰਚੇ ਹੋਏ ਆ। ਸੋ ਇੱਥੇ ਬਾਈ ਜੀ ਆਉਣ ਦਾ ਜਿਹੜਾ ਮੁੱਖ ਕਾਰਨ ਆ, ਉਹ ਬਾਈ ਦੇ ਉੱਤੇ ਕੋਈ ਐਦਾਂ ਦੀ ਵਿਪਤਾ ਪੈ ਗਈ, ਜਿਸ ਕਾਰਨ ਬਾਈ ਆਪਣੇ ਸਾਰੇ ਜਿਹੜੇ ਜਾਨਵਰ ਆ ਉਹ ਸੇਲ ਕਰ ਰਿਹਾ ਜੀ। ਜਿੰਨੇ ਵੀ ਕਬੂਤਰ ਨੇ ਉਹ ਸੇਲ ਕਰ ਰਹੇ ਆ। ਸੋ ਗਰੁੱਪਾਂ ਦੇ ਵਿੱਚ ਵੀ ਵੀਡੀਓ ਪਾ ਸਕਦੇ ਸੀ, ਪਰ ਆਪਾਂ ਨੂੰ ਬੁਲਾਉਣ ਦਾ ਇਹੀ ਕਾਰਨ ਆ ਵੀ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਕਿਹੜੇ ਕਿਹੜੇ ਕਬੂਤਰ ਨੇ। ਜਿਹੜੇ ਕਬੂਤਰ ਵੀਡੀਓ ਦੇ ਵਿੱਚ ਆਉਣਗੇ, ਉਹੀ ਸਾਰੇ ਕਬੂਤਰ ਸੇਲ ਕਰਨੇ ਆ ਜੀ। ਸੋ ਕਈ ਵਾਰ ਬੰਦਾ ਕਹਿੰਦਾ ਕਿ ਤੂੰ ਇੱਥੋਂ ਲਿਆਂਦੇ, ਤੁਸੀਂ ਉੱਥੋਂ ਲਿਆਂਦੇ, ਬਾਅਦ ਦੇ ਵਿੱਚ 100 ਗੱਲਾਂ ਹੋ ਜਾਂਦੀਆਂ, ਉਸ ਕਰਕੇ ਸਾਨੂੰ ਬੁਲਾਇਆ ਗਿਆ ਜੀ। ਸੋ ਕਿਉਂਕਿ ਸਾਰੀ ਉਮਰ ਦੀ ਬਾਈ ਕਮਾਈ ਆ, ਐਦਾਂ ਵੀ ਛੱਡ ਕੇ ਨਹੀਂ ਜਾ ਸਕਦੇ, ਕੋਈ ਵਕਤ ਹੀ ਐਦਾਂ ਦਾ ਪੈ ਗਿਆ ਬਾਈ ਨੂੰ 3-4 ਸਾਲ ਲਈ ਕਿਤੇ ਬਾਈ ਜੀ ਤੁਹਾਨੂੰ ਵੀ ਪਤਾ ਹੀ ਵੀ ਜਾਣਾ ਪੈਣਾ। ਸੋ ਉਸ ਕਰਕੇ ਬੱਚਾ ਛੋਟਾ ਹੈ, ਇਹੀ ਬੇਟਾ ਹੈ ਜੀ, ਘਰੇ ਕੋਈ ਸਾਂਭਣ ਵਾਲਾ ਵੀ ਹੈ ਨਹੀਂ, ਉਸ ਕਾਰਨ ਕਬੂਤਰ ਸਾਰੇ ਹੀ ਬਾਈ ਨੇ ਸੇਲ ਕਰਨੇ ਆ। ਬਾਕੀ ਆਪਾਂ ਬਾਈ ਤੋਂ ਪੁੱਛ ਲੈਨੇ ਆ। ਹਾਂਜੀ ਬੂਟੇ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਬਾਈ, ਸਾਰੇ ਕਬੂਤਰ ਆਪਾਂ ਸੇਲ ਕਰ ਦੇਣੇ ਆ?
ਬਾਈ, ਸਾਰੇ ਹੀ ਸੇਲ ਕਰਨੇ ਨੇ।
ਅੱਛਾ ਜੀ।
ਹਾਂ।
ਠੀਕ ਹੈ।
ਆਪਣੇ ਸਾਂਭਣ ਵਾਲਾ ਵੀ ਹੈ ਨਹੀਂ ਕੋਈ। ਆਪਣੇ ਤੇ ਪ੍ਰੋਬਲਮ ਹੋ ਗਈ ਵੀਰੇ।
ਹਾਂਜੀ।
ਉਹਦੇ ਕਰਕੇ ਵੀ ਆਪਣੇ ਤਾਂ ਲਾ ਲਾ ਵੀ ਸੇਲ ਹੀ ਕਰਨੇ ਸਾਰੇ ਕਬੂਤਰ।
ਠੀਕ ਆ। ਉਹ ਬੱਚਾ ਵੀ ਛੋਟਾ ਬਾਈ, ਹੁਣ ਦਾਣੇ ਵੀ ਪਾ ਨਹੀਂ ਸਕਦਾ।
ਦਾਣੇ ਪਾਉਣ ਵਾਲਾ ਹੈ ਨਹੀਂ। ਮੇਰੇ ਫਾਦਰ ਸਾਹਿਬ ਤੇ ਵੀ ਪ੍ਰੋਬਲਮ ਆ।
ਠੀਕ ਹੈ ਜੀ।
ਹਾਂ।
ਠੀਕ ਆ। ਸੋ ਬਾਈ ਕਨੈਕਟ ਉਹੀ ਕਰਿਓ ਜਿਨ੍ਹਾਂ ਨੇ ਖਰੀਦਣੇ ਨੇ, ਬਿਨਾਂ ਗੱਲ ਤੋਂ ਐਵੇਂ ਬਾਈ ਇੱਧਰ ਉੱਧਰ ਦੀਆਂ ਗੱਲਾਂ ਕਰਨ ਵਾਲੇ ਬੰਦੇ ਫੋਨ ਨਾ ਹੀ ਕਰਿਓ, ਠੀਕ ਹੈ ਜੀ, ਕਿਉਂਕਿ ਪਹਿਲਾਂ ਹੀ ਬਹੁਤ ਵਕਤ ਪਿਆ ਹੋਇਆ ਇਹਨਾਂ ਦੇ ਉੱਤੇ ਤਾਂ। ਸੋ ਬਾਈ ਜਿਹੜੇ ਕਬੂਤਰ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਫੋਨ ਨੰਬਰ ਆਪਾਂ ਵਿੱਚ ਦੇ ਦੇਣਾ, ਤੁਸੀਂ ਗੱਲਬਾਤ ਕਰ ਲਿਓ ਸਾਰੀ। ਸੋ ਉੱਥੋਂ ਦੇਖ ਕੇ ਬਾਈ ਦੇ ਨਾਲ ਕਨੈਕਟ ਕਰਕੇ ਆਪਣਾ ਰੇਟ ਆ ਜਿਹੜਾ ਉਹ ਬਣਾ ਲਿਓ ਜੀ। ਸੋ ਕਬੂਤਰ ਆ ਸਾਰੇ ਤੁਹਾਨੂੰ ਪਿੱਛੇ ਆਪਾਂ ਦਿਖਾ ਦੇਣੇ ਆ, ਉਹਦੇ ਵਿੱਚ ਵੀਡੀਓ ਦੇਖ ਲਿਓ ਵੀ ਕਿਹੜੇ ਕਿਹੜੇ ਕਬੂਤਰ ਨੇ। ਬਾਕੀ ਬਾਈ ਤੁਹਾਨੂੰ ਦੱਸੂਗਾ ਵੀ ਕਿਹੜੇ ਕਿਹੜੇ ਕਬੂਤਰ ਨੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਚਲੋ ਜੀ।
ਆਹ ਕਬੂਤਰ ਇਹ ਦੂਜੀ ਤੀਜੀ ਪੀੜ੍ਹੀ ਉੱਡਦੀ ਆ।
ਅੱਛਾ ਜੀ।
ਹਾਂ, ਇਹਦਾ ਕਿਵੇਂ ਆਂਡੇ ਲਾਉਂਦੇ ਹੈਗੇ, ਵੱਡੇ ਹੋ ਗਏ।
ਅੱਛਾ ਜੀ, ਇਹ ਆਂਡੇ ਲਾਉਂਦੇ ਨਹੀਂ ਬਾਈ?
ਹਾਂ, ਇਹ ਲਾਉਂਦੇ ਨਹੀਂ ਹੈਗੇ। ਤਾਂ ਇਹਨਾਂ ਦੀ ਤੀਜੀ ਚੌਥੀ ਪੀੜ੍ਹੀ ਉੱਡਦੀ ਆ।
ਅੱਛਾ।
ਹਾਂ। ਆਹ ਸੰਤ ਦੇ ਪਿੰਡ ਉੜੀ ਸੀ।
ਮਾਮੂਪੁਰ?
ਹਾਂ, ਉਹ ਸਾਈਕਲ ਜਿਹੜੀ ਰੱਖਿਆ ਸੀ ਉਹਨੇ।
ਹਾਂਜੀ।
ਉਹ ਕਬੂਤਰੀਆਂ ਸਾਡੀਆਂ ਰਹਿ ਗਈ ਸੀ ਫਿਰਦੀਆਂ।
ਅੱਛਾ।
ਇੱਕ ਆਪਣੀ ਉੱਥੇ ਫੜਦੀ ਹੋਈ ਸੀ, ਇਹ ਟਾਂਗੀ ਤੇ ਬਹਿ ਗਈ ਸੀ, ਉਹ ਉੱਤੇ ਰਹਿ ਗਈ ਸੀ ਰਾਤ ਨੂੰ।
ਅੱਛਾ, ਇਹ ਆਪਣੀ ਉੱਥੇ ਜਿੱਤੀ ਸੀ, ਹੈਂ?
ਹਾਂ। ਇੱਕ ਕਬੂਤਰ ਨੇ, ਇੱਕ ਦੋ ਆਪਣੇ ਸੀ, ਇੱਕ ਕਬੂਤਰ ਹੋਰ ਸੀ।
ਠੀਕ ਆ ਬਾਈ।
ਤਿੰਨ ਕਬੂਤਰਾਂ ਸੀ।
ਆ ਆਪਣੀ ਮਹਿਮਾ ਸਿੰਘ ਵਾਲੇ ਇਕੱਲੇ ਜਿੱਤੀ 94 ਕਬੂਤਰਾਂ ਨੂੰ ਕਿਲਾ ਰਾਏਪੁਰ ਦੇ ਨਾਲ।
ਅੱਛਾ ਜੀ, 93 ਕਬੂਤਰ ਸੀ ਉੱਥੇ?
94 ਕਬੂਤਰ।
ਅੱਛਾ, ਕੱਲੀ ਜਿੱਤੀ ਸੀ?
ਹਾਂ, ਇਕੱਲੇ ਜਿੱਤੀ ਜਮਾਂ।
ਠੀਕ ਆ ਬਾਈ।
ਅਗੜਾ ਮਲਕਪੁਰ ਜਿੱਤਿਆ ਸੀ ਆਪਣਾ ਕਬੂਤਰ 127 ਕਬੂਤਰਾਂ ਇਕੱਲਾ ਰਿਹਾ ਸੀ, ਮੋਟਰਸਾਈਕਲ ਜਿੱਤਿਆ ਸੀ ਆਪਾਂ, ਵੰਡੇ ਨਹੀਂ ਸੀ, ਇਕੱਲਾ ਹੀ ਰਿਹਾ ਸੀ ਆਪਣਾ। ਉਹਦੀ ਭੈਣ ਆ ਸਕੀ ਹੈ।
ਅੱਛਾ ਜੀ, ਉਹ ਕਬੂਤਰ ਫੇਰ ਹੱਥ ਨਹੀਂ ਸੀ ਲੱਗਿਆ?
ਉਹ ਦੂਜੀ ਬਾਜੀ ਤੇ ਹੋ ਗਿਆ।
ਅੱਛਾ, ਇਹਦੇ ਪੱਲੇ ਪੁੱਲੇ ਵੀ ਦਿਖਾਈਂ ਬਾਈ, ਖੋਲ੍ਹੀਂ।
ਇਹ ਬਾਈ ਵਾਧੇ ਵਾਸਤੇ ਰੱਖ ਲਈ ਤੀ ਫਿਰ।
ਠੀਕ ਆ ਜੀ।
ਬਹੁਤ ਉਡਾਵੀ ਤੀ ਇਹ ਉਹਦੇ ਨਾਲੋਂ ਵੱਧ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ।
ਬਲਜੀਤ ਬਾਈ ਹੋਣੀ ਸਾਰੇ ਹੀ ਸੀ ਉੱਥੇ।
ਓਕੇ ਜੀ।
ਲੱਲਾ ਵਾਲੇ। ਆਹ ਕਬੂਤਰੀ ਆਪਣੀ ਚੋਮੋ ਜਿੱਤੀ ਸੀ, ਮੋਟਰਸਾਈਕਲ ਸਾਂਝਾ ਰਿਹਾ ਰੱਬ ਵਾਲਿਆਂ ਨਾਲ।
ਅੱਛਾ ਜੀ।
ਉਧਰ ਆਪਾਂ ਦੋ ਜਿੱਤੇ ਸੀ, ਇੱਕ ਇਹਨਾਂ ਨਾਲ ਸਾਂਝਾ ਰਿਹਾ ਸੀ, ਇੱਕ ਭਗੌਰ ਜਿੱਤੇ ਸੀ ਮੋਟਰਸਾਈਕਲ ਉਹ ਸਾਲ।
ਇਹ ਮੋਟਰਸਾਈਕਲ
ਹਾਂ, ਇਹ ਉਹਨਾਂ ਦਾ ਆਪਣੇ ਰੱਬ ਵਾਲਾ ਵੰਡੇ ਗਈ ਸੀ ਮੋਟਰਸਾਈਕਲ ਤੇ।
ਅੱਛਾ ਬਾਈ।
ਉਧਰ ਇਹ ਇੱਕ ਭਗੌਰ ਉਧਰ ਬੈਠਾ ਕਬੂਤਰ, ਉਹ ਭਗੌਰ ਜਿੱਤਿਆ ਸੀ ਮੋਟਰਸਾਈਕਲ।
ਅੱਛਾ ਜੀ।
ਦੋ ਮੋਟਰਸਾਈਕਲ ਜਿੱਤੇ, ਜਿਹੜੀ ਇੱਕ ਆਪਣਾ ਸਾਂਝਾ ਰਿਹਾ ਸੀ, ਇੱਕ ਇਕੱਲਾ ਜਿੱਤੇ ਆਪਾਂ।
ਅੱਛਾ, ਆਹ ਭਗੌਰ, ਮਾਨਕੀ ਭਗੌਰ।
ਹਾਂ, ਮਾਨਕੀ ਵੀ ਜਿੱਤੇ ਆ ਆਪਾਂ ਮੋਟਰਸਾਈਕਲ, ਭਗੌਰ ਵੀ ਜਿੱਤੇ ਆ।
ਠੀਕ ਆ ਬਾਈ, ਠੀਕ ਆ, ਠੀਕ ਆ। ਸੋ ਬਾਕੀ ਇੰਨੇ ਤਾਂ ਬਾਈ ਦੱਸਣੇ ਵੀ ਔਖੇ ਨੇ, ਕਿਉਂਕਿ ਕਬੂਤਰ ਤੁਹਾਨੂੰ ਪਤਾ ਸਾਰੇ ਹੀ ਟੌਪ ਨੇ ਬਾਈ ਕੋਲੇ, ਕੋਈ ਐਦਾਂ ਦੀ ਗੱਲ ਨਹੀਂ। ਕਿਉਂਕਿ ਜੇ ਬੰਦਾ ਸਟਾਰ ਬਣਿਆ, ਕਿਸੇ ਕਾਰਨ ਹੀ ਬਣਿਆ, ਜੇ ਕਬੂਤਰ ਚੰਗੇ ਨੇ ਬਾਈ, ਤਾਂ ਹੀ ਬੰਦਾ ਸਟਾਰ ਬਣਿਆ। ਸੋ ਦਿਖਾਇਓ ਬਾਈ ਆਹ ਜਿਹੜਾ ਹੱਥ 'ਚ ਫੜਿਆ।
ਇਹ ਵੀ ਕਬੂਤਰੀ ਵੱਡੀ ਹੈ, ਡੱਬੀ ਆਪਣੀ ਜਿੱਤੀ ਦੋ ਬਾਜੀਆਂ, ਇੱਕ ਦਬੁਰਜੀ, ਇੱਕ ਇੱਥੇ ਫਿਰ ਜਿੱਤੀ ਸੀ ਆਪਣੇ 3700 ਨੂੰ, ਕਿਹੜਾ ਪਿੰਡ ਆ? ਜਗੇੜੇ।
ਅੱਛਾ, ਰਾਜੂ ਦੇ ਪਿੰਡ।
ਹਾਂ, ਉਹ ਤੇ ਖੋ ਗਈ ਸੀ ਆਪਣੀ ਕਬੂਤਰੀ।
ਇਹ ਚੋਟਾਂ ਇਹਦੇ ਬਾਈ ਹੈ?
ਹਾਂ, ਇਹਦੀ ਪੱਠੀ ਸੀ।
ਠੀਕ ਆ।
ਉਹ ਚੱਕ ਕੇ ਲੈ ਗਿਆ ਸੀ ਕਬੂਤਰੀ, ਉਹ ਡੱਬੀ ਸੀ।
ਇਹਦੇ ਦਿਖਾਇਓ ਫਰ ਫੁਰ।
ਬਾਜੀ ਆਪਣੀ ਚਾਰ ਕਬੂਤਰਾਂ ਦੀ ਵੰਡ ਹੋਈ ਸੀ ਉੱਥੇ।
ਅੱਛਾ ਜੀ।
ਸੋਨੀ ਮਾਣਕ ਮਾਜਰਾ, ਇੱਕ ਜਿੰਦਰ ਜੀਰਕ, ਇੱਕ ਆਪਣਾ ਸੀ, ਇੱਕ ਕਬੂਤਰ ਹੋਰ ਸੀ।
ਠੀਕ ਆ ਬਾਈ।
ਜਿਹੜੀ ਪਹਿਲਾ ਇਨਾਮ ਆਪਣੇ ਨੇ ਕੀਤਾ ਸੀ।
ਠੀਕ ਆ ਜੀ।
ਇਹ ਰਹਿੰਦੇ ਆ ਪਤਲੇ ਪਤਲੇ ਜਿਹੇ ਨੇ।
ਠੀਕ ਆ ਬਾਈ। ਲਓ ਬਾਈ, ਹੁਣ ਸਾਰਿਆਂ ਦੀ ਉਹ ਬਣਾ ਦਿੰਦੇ ਆ, ਇੱਕਣ ਤਾਂ ਫਿਰ ਬਹੁਤ ਟਾਈਮ ਲੱਗ ਜਾਣਾ ਹਨਾ ਆਪਾਂ ਨੂੰ।
ਬਣਾ।
ਬਾਈਕ ਨਹੀਂ।
ਇਹ ਬਾਈ ਕਬੂਤਰ ਐਤਕੀਂ ਤਾਂ ਵਧ ਗਏ, ਐਤਕੀਂ ਉਡਾਏ ਨਹੀਂ ਹੈਗੇ ਘਰ ਤੋਂ।
ਅੱਛਾ ਜੀ।
ਤੁਹਾਨੂੰ ਪਤਾ ਹੀ ਆ।
ਆਹ ਤਾਂ ਵੱਡੀ ਜਿਹੇ ਨੇ, ਇਹਦੇ ਤਾਂ ਪੱਠੀਆਂ ਥੋੜੀਆਂ ਨੇ, ਸਾਰੀਆਂ ਵੱਡੀਆਂ ਕਬੂਤਰੀਆਂ ਨੇ। ਇਹ ਸਰੀਰ ਦੀਆਂ ਛੋਟੀਆਂ ਰਹਿੰਦੇ ਨੇ।
ਅੱਛਾ ਜੀ।
ਉਹ ਪਰਲੇ ਖੁੱਡੇ 'ਚ ਕਬੂਤਰ ਜੀ, ਉਹਨੇ ਪੱਠੇ ਦਮ ਚਾਰ ਕੁ।
ਠੀਕ ਆ ਬਾਈ, ਉਹ ਵੱਡੇ ਕਬੂਤਰ ਆ ਸਾਰੇ?
ਹਾਂ, ਪਰਲੇ 'ਚ ਆਹ ਕਬੂਤਰੀਆਂ ਨੇ ਵੱਡੀਆਂ। ਇਹਦੇ ਪੱਠੀਆਂ ਥੋੜੀਆਂ ਜਿਹੀਆਂ ਨੇ, ਪੰਜ ਚਾਰ ਕੁ ਨੇ।
ਅੱਛਾ ਬਾਈ।
ਹੁਣ ਵੀ ਪਤਾ ਚੱਕਰ ਕੀ ਆ? ਇਹ ਖੁੱਡੇ ਖਾਡੇ ਸਾਫ਼ ਨਹੀਂ ਹੋਏ, ਲਾਲਾ ਜਵਾਕ ਕਰਕੇ ਹੀ ਆ।
ਅੱਛਾ ਜੀ।
ਜਿਵੇਂ ਮੈਂ ਘਰੇ ਨਹੀਂ
ਆਹੋ ਬਾਈ, ਹੁਣ ਜਦ ਵਕਤ ਹੀ ਪਿਆ ਹੋਇਆ ਫਿਰ ਬੰਦੇ ਨੂੰ। ਸੌ ਪਾਸੇ ਭੱਜ ਨੱਠ ਕਰਨੀ ਪੈਂਦੀ ਆ।
ਬਾਈ, ਜਦੋਂ ਤਾਰੀ ਨਹੀਂ ਲੈ ਕੇ ਜੀ ਇਹਨਾਂ ਨੇ, ਉਹਨਾਂ ਦਾ।
ਉਹ ਪੱਠੇ ਲੈ ਕੇ ਜੀ ਆਪਾਂ।
ਕਿਹੜੇ ਚ ਲੈ ਕੇ ਉਹ ਬਾਈ?
ਇਹੀ ਕਬੂਤਰਾਂ ਦੇ ਪੱਠੇ ਲੈ ਕੇ।
ਤਾਰੀ ਲੈ ਕੇ ਗਏ ਨੇ ਬਾਈ, ਤਾਰੀ ਨਹੀਂ ਲੈ ਕੇ ਗਏ ਨੇ।
ਅੱਛਾ, ਬਾਈ ਹੁਣੀ ਵੀ ਲੈ ਕੇ ਗਏ ਆ ਤਾਰੀ ਹੁਣੀ?
ਹਾਂਜੀ, ਹਾਂਜੀ।
ਬਸ ਬਾਈ, ਬਸ ਬੈਠਣ ਦਿਓ ਹੁਣ ਇਹਨਾਂ ਨੂੰ ਮਾੜਾ ਜਿਹਾ। ਆ ਜਾਓ, ਬਾਹਰ ਆ ਜਾ ਬਾਈ, ਕੋਈ ਨੀ, ਮੈਨੂੰ ਬਣਾ ਲੈਣ ਦੇ ਇਹਨਾਂ ਨੂੰ, ਮਾੜਾ ਜਿਹਾ ਦਿਖਾ ਦਈਏ ਆਪਾਂ, ਕਿਉਂਕਿ ਅਗਲੇ ਨੂੰ ਇਹ ਨਾ ਹੋਵੇ ਵੀ ਕਬੂਤਰ ਅਸੀਂ ਦੇਖੇ ਨਹੀਂ ਬਾਈ, ਹਨਾ?
ਹਾਂ, ਹਾਂ।
ਉਹ ਫੌਜੀ ਵੀ ਖੇਡਦੀ, ਇਹਦੇ ਨਾਲ ਕਕਰਾਲੀ ਕੱਲੀ ਜਿੱਤੀ ਵੱਡੀ ਬਾਜੀ, ਉਹ ਦੱਸ। ਅੱਗੇ ਵੀ ਯਾਰ, ਉਹ ਤਾਂ ਪੱਠਾ ਜਿੱਤਦਾ।
ਨਾ, ਨਾ, ਨਾ। ਉਹ ਤਾਂ ਆਪਣੇ ਲਾਲਾ ਮੋਟਰਸਾਈਕਲ ਵਾਲੇ ਹੈਗੇ ਤਾਂ ਪਿੱਛੇ ਦੇ ਕਬੂਤਰ ਸਾਰੇ।
ਬੌੜ ਕੇ ਐਤਕੀਂ 100 ਖਾਨੀ 10 ਚ ਇਹਦਾ ਕੱਲਾ ਰਿਹਾ, ਫੌਜੀ ਦਾ ਕੱਲਾ ਫਰਿੱਜ ਜਿੱਤਿਆ, ਫੌਜੀ ਵੇੜ ਦਾ ਨਾਮ ਦੇ ਵਿੱਚ।
ਉਹ ਵੀ ਇੱਥੋਂ ਹੀ ਗਿਆ।
ਹਾਂ, ਹਾਂ, ਆਹੋ। ਵੀ ਆ ਉਹਦੇ ਮਾਂ ਬਾਪ। ਉਹ ਦੱਸ ਕੋਈ ਸਾਰੇ ਬੱਚੇ ਪਿੰਡਾਂ ਦੇ ਨਾਮ ਕਿਹੜੇ?
ਬਸ ਕੋਈ ਨਹੀਂ, ਕੋਈ।
ਉਹ
ਬ੍ਰਾਂਡ।
ਰਾਮਗੜ੍ਹ 16 ਦੇ ਭਾਅ 16 ਕੇ ਰਾਮਗੜ੍ਹ।
ਇੱਧਰ ਵੀ ਇੱਥੇ ਜਗਾਉ ਦੀ ਗੱਡੀ ਆਪਣੇ ਸਾਰੇ ਛੱਡਦੇ ਸਾਰੇ ਇੱਧਰ ਜਿਹੜੇ ਬੰਦੇ ਕੋਈ ਫੁੱਟੇ ਨੇ ਸਾਰੀ।
ਆ ਤੂੰ ਬੋਲੀ ਜਾਂਦੀ ਫਲਾਣੇ ਪਿੰਡ ਦਾ। ਆਹ ਤੈਨੂੰ ਮੈਂ ਫੌਜੀ ਦੇ ਦੱਸਦਾ ਵੀ ਕਕਰਾਲੀ ਬੜੀ ਬਾਜੀ ਹੋਈ ਹੈ ਨਾ ਪਰਸੋਂ ਪਰਾਰ, ਕਿਹਦੇ ਨਾਂ ਤੇ ਦੀ ਉਹ?
ਉਹ ਫੌਜੀ ਦੇ ਨਾਂ ਤੇ।
ਬਬਲ ਫੌਜੀ ਆ ਬਾਈ ਉਹਦੀ ਮਾਂ ਹੈ, ਠੀਕ ਨਹੀਂ? ਆ ਉਹਦਾ ਬਾਪ ਆ, ਮਾਂ ਦਾ।
ਨਹੀਂ ਨਹੀਂ, ਆਪਾਂ ਆਪਣੀ ਤਾਂ ਗੱਲ ਹੈ ਕਿ ਰੰਗੀ
ਇਹਦੇ 'ਚ ਛੱਡਣ ਵਾਲੇ ਵੀ ਕਬੂਤਰ ਆ ਜੀ, ਵਿੱਚੇ ਪੱਠੀਆਂ ਨੇ ਜੀ।
ਨਾਗਰੇ ਕਿਵੇਂ?
ਸੋ ਆ ਕੇ ਤੁਸੀਂ, ਸਾਊ ਬੰਦਾ ਬਾਈ ਬੂਟਾ ਬਾਈ, ਐਦਾਂ ਦੀ ਗੱਲ ਨਹੀਂ, ਜਿਹੜੀ ਚੀਜ਼ ਦਊਗਾ ਉਹ ਕਹਿ ਕੇ ਵਧੀਆ ਹੀ ਦਊਗਾ, ਐਦਾਂ ਦੀ ਗੱਲਬਾਤ ਨਹੀਂ ਹੋਊਗੀ ਕੋਈ ਵੀ।
ਚਾਰ ਪੰਜ ਕਬੂਤਰ ਵੜਦੇ।
ਉਦੋਂ ਵੱਧ ਉੱਡਦੇ ਨੇ ਉਹ। ਇਹਨਾਂ ਨੇ ਫਲਾਣੇ ਦੇ ਵੀ ਰੰਗੀ ਵਾਲੇ, ਰੰਗੀ ਵਾਲੇ ਵੀ ਇਹਦੇ ਚ ਤੁਰਦੇ ਨੇ। ਜਿਹੜੀ ਨੋਕ ਵਾਲੀ ਕਬੂਤਰੀ ਆ, ਉਹ ਵਾਲੇ
ਸੰਪਰਕ ਜ਼ਰੂਰ ਕਰ ਲਿਓ ਬਾਈ, ਹਨਾ, ਬਾਈ ਦੇ ਨਾਲ। ਨੰਬਰ ਤੁਹਾਨੂੰ ਵਿੱਚ ਚੱਲੀ ਜਾਂਦਾ ਆਪਣਾ, ਸੰਪਰਕ ਕਰ ਲਓ।
ਜ਼ਿਆਦਾ ਨਾ
ਵੀ ਉਹ ਕਬੂਤਰ ਜਣੇ ਇਹਦੇ ਤੋਂ ਉੱਪਰੋਂ ਉੱਪਰੋਂ ਗਾਹਾਂ ਲੱਗ ਪੈ ਕੇ ਗਾਹਾਂ ਦੇ ਬਣ ਗਏ।
ਨਾ ਨਾ, ਲਾਲੀ ਦਾ ਤੁਹਾਨੂੰ।
ਦਾਲ ਬਰਾਬਰ ਹੈ ਜੀ।
10 ਜਗ੍ਹਾ ਫੌਜੀ ਵਾਲੇ ਕਬੂਤਰ
ਕਬੂਤਰਾਂ ਚ ਬਣ ਗਏ ਬਸ।
ਹਾਂ, ਹਾਂ।
ਦੇਖ ਨਾ।
ਤੇ ਸਾਰੇ ਹੀ ਬਈ ਚੰਗੇ ਨੇ ਜਾਨਵਰ ਤਾਂ।